ਮੈਂ ਆ ਰਿਹਾ ਸੀ ਤੇ ਅੰਗਰੇਜ਼ੀ ਅੰਗਰੇਜ਼ੀ ਹੋਈ ਪਈ ਸੀ ਸਟੇਜ ਤੇ। ਮੈਂ ਸੋਚਿਆ ਮੈਂ ਕਿੱਥੇ ਵੜਾਂਗਾ ਵਿੱਚ। ਤੇ ਇਹ ਵੀ ਇੱਕ ਆਨੰਦ ਹੈ, ਪੜ੍ਹਾਈ ਦਾ ਇੱਕ ਆਪਣਾ ਸਵਾਦ ਹੁੰਦਾ ਹੈ। ਫਿਰ ਸਾਡੇ ਵਰਗੇ ਜਦੋਂ ਇੰਗਲਿਸ਼ ਬੋਲਦੇ ਨੇ, ਅਸੀਂ ਨੀਵੀਂ ਜਿਹੀ ਪਾ ਲਈਦੀ ਹੈ, ਹੋਰ ਕੀ ਕਰੀਏ, ਪਤਾ ਤੇ ਲੱਗਦਾ ਨਹੀਂ ਵੀ ਕਹਿੰਦੇ ਕੀ। ਪਰ ਅੱਜ ਦੀ ਲੋੜ ਬੜੀ ਵੱਡੀ ਹੈ। ਮੈਂ ਭਾਈ ਭੁਪਿੰਦਰ ਸਿੰਘ ਹੋਣਾਂ ਦੇ ਪੁੱਤਰ ਨੇ ਉਹਨਾਂ ਦੇ, ਉਹਨਾਂ ਨੂੰ ਕਿਹਾ, ਮੈਂ ਕਿਹਾ ਬਈ ਜਦੋਂ ਕੀਰਤਨ ਕਰਦੇ ਹੋ ਤੇ ਵਿੱਚ ਇੰਗਲਿਸ਼ ਬੋਲਿਆ ਕਰੋ। ਮੇਰੇ ਕਹਿਣ ਤੇ ਹੀ ਲੱਗੇ ਬੋਲਣ। ਮੈਂ ਕਿਹਾ ਬੋਲ ਲੈਂਦੇ ਹੋ ਤੇ ਬੋਲਿਆ ਕਰੋ ਜੇ ਤੁਹਾਨੂੰ, ਕਿਉਂਕਿ ਨਵੀਂ ਪੀੜ੍ਹੀ ਹੈ, ਕਈਆਂ ਨੂੰ ਸਮਝ ਆ ਜਾਂਦੀ। ਨਵੇਂ ਬੱਚੇ ਇੱਕਦਮ ਕੰਨ ਚੱਕ ਲੈਂਦੇ ਵੀ ਹੈਂ, ਤੇ ਸਾਡੇ ਵਰਗੇ ਅਨਪੜ੍ਹ ਉਦਾਂ ਹੀ ਪ੍ਰਭਾਵਿਤ ਹੋਈ ਜਾਂਦੇ ਵੀ ਅੰਗਰੇਜ਼ੀ ਬੋਲਦੇ ਨੇ। ਸਮਝ ਭਾਵੇਂ ਸਾਨੂੰ ਕੱਖ ਨਾ ਆਵੇ, ਪਰ ਚੰਗੇ ਜਿਹੇ ਤੇ ਲੱਗਦੇ ਹੀ ਹੈ ਨਾ ਇੰਗਲਿਸ਼ ਬੋਲਣ ਵਾਲੇ। ਨਿਆਣਿਆਂ ਨੂੰ ਆਪਾਂ ਇਦਾਂ ਹੀ ਸਿਫਤਾਂ ਕਰਦੇ ਹਾਂ ਵੀ ਸਾਡੇ ਨਿਆਣੇ ਇੰਗਲਿਸ਼ ਬੋਲ ਲੈਂਦੇ ਨੇ, ਅੰਗਰੇਜ਼ੀ ਬੋਲ ਲੈਂਦੇ ਨੇ। ਸੋ ਬੜੀ ਚੰਗੀ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਇਹਦੀ ਬੜੀ ਲੋੜ ਹੈ, ਜਿੱਥੇ ਗੁਰਮੁਖੀ ਆਉਣੀ ਚਾਹੀਦੀ ਹੈ। ਹਰ ਭਾਸ਼ਾ ਬੰਦੇ ਨੂੰ ਸਿੱਖਣੀ ਚਾਹੀਦੀ ਜਿੰਨੀਆਂ ਸਿੱਖ ਸਕਦਾ। ਹਿੰਦੀ ਤੇ ਚਲੋ ਭਾਰਤ ਦੀ ਭਾਸ਼ਾ ਹੈ ਹੀ ਆ, ਤੇ ਆਪਾਂ ਸਾਰੇ ਕਰ ਹੀ ਲੈਂਦੇ ਹਾਂ। ਤੇ ਪੰਜਾਬੀ ਇਹ ਸਾਡੀ ਮਾਂ ਬੋਲੀ ਹੈ, ਸਾਡੀ ਜਿੰਦ ਜਾਨ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਮੁਖੀ ਹੈ, ਤੇ ਇਸ ਕਰਕੇ ਸਾਨੂੰ ਤੇ ਪੰਜਾਬੀ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਹੋਣਾ। ਜਿਹਨੂੰ ਪੰਜਾਬੀ ਲਿਖਣੀ ਪੜ੍ਹਨੀ ਨਹੀਂ ਆਉਂਦੀ, ਗੁਰਬਾਣੀ ਕਿੱਦਾਂ ਪੜ੍ਹੂ ਫਿਰ ਉਹ? ਉਹ ਤੋਂ ਤੇ ਸਹੀ ਉਚਾਰਨ ਹੀ ਨਹੀਂ ਹੋਣਾ ਕਦੇ। ਤੇ ਕਈ ਸਕੂਲਾਂ ਦੇ ਵਿੱਚ ਪੰਜਾਬੀ ਬੈਨ ਵੀ ਹੈਗੀ ਹੈ, ਪੰਜਾਬ ਦੇ ਕਈ ਸਕੂਲਾਂ 'ਚ ਪੰਜਾਬੀ ਬੈਨ ਹੈ। ਵੇਖੋ, ਹਰ ਬੋਰਡ ਦੇ ਉੱਤੇ ਇੰਗਲਿਸ਼ ਹੋਵੇ ਪਰ ਪੰਜਾਬੀ ਹੋਣੀ ਚਾਹੀਦੀ ਹੈ ਨਾਲ। ਪੰਜਾਬੀ ਰਵੇਗੀ, ਪੰਜਾਬ ਰਵੇਗਾ, ਗੁਰਬਾਣੀ ਅਸੀਂ ਪੜ੍ਹਦੇ ਸੁਣਦੇ ਰਵਾਂਗੇ। ਸੋ ਪਹਿਰੇਦਾਰਾਂ ਨੂੰ ਬੇਨਤੀ ਹੈ, ਜਿਹੜੇ ਹੁਣ ਆਉਣਗੇ ਉਹ ਪਿੱਛੇ ਉੱਥੇ ਹੀ ਮੱਥਾ, ਉੱਥੇ ਹੀ ਦੋ ਤਿੰਨ ਭਾਇਓ ਸੇਵਾਦਾਰ ਤਕੜੇ ਕਰਕੇ, ਜਿਹੜੇ ਆਉਣ ਉੱਥੇ ਪਿੱਛੇ ਹੀ ਪਾ ਦਿਓ ਸਾਰਿਆਂ ਨੂੰ। ਟਿਕਾ ਬਣਾ ਕੇ ਜੀ ਬੈਠਣ ਦਾ ਯਤਨ ਕਰਿਓ। ਰਲ ਮਿਲ ਕੇ ਸਾਰੇ ਹਾਜ਼ਰੀ ਭਰ ਰਹੇ ਹਾਂ। ਕੋਈ ਦਿੱਲੀਓਂ ਚੱਲਿਆ, ਕੋਈ ਗੁਰਦਾਸਪੁਰੋਂ ਤੁਰਿਆ, ਕੋਈ ਜਲੰਧਰੋਂ ਤੁਰਿਆ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਬੱਸ ਚੜ੍ਹ ਆਇਆ, ਕੋਈ ਮੋਟਰਸਾਈਕਲ ਤੇ ਆਇਆ, ਕਈ ਸਾਈਕਲਾਂ ਤੱਕ ਵੀ ਆ ਜਾਂਦੇ ਆ। ਮੈਂ ਜੀ ਪੱਚੀ ਤੀਹ ਕਿਲੋਮੀਟਰ ਤੋਂ ਸਾਈਕਲ ਤੇ ਹੀ ਆ ਜਾਂਦਾ। ਅੱਜ ਯੂਪੀ ਤੋਂ ਬਿਜਨੌਰ ਤੋਂ ਬੱਸ ਲੈ ਕੇ ਆਏ ਆ ਵੀਰ, ਸੰਗਤ ਆਈ ਹੈ। ਭਾਈ ਗੁਰਨਾਮ ਸਿੰਘ ਸੰਗਤ ਨੂੰ ਨਾਲ ਲੈ ਕੇ ਆਏ ਹਨ। ਸੋ ਦੂਰੋਂ ਦੂਰੋਂ ਜਿਹੜੇ ਪਿਆਰ ਵਾਲੇ ਹਨ ਪਹੁੰਚਦੇ ਐ ਤੇ ਆਪਣੇ ਪਿਆਰ ਦਾ ਇਜ਼ਹਾਰ ਹੁੰਦਾ, ਰਲ ਮਿਲ ਕੇ ਬੈਠਣ ਦਾ ਮਾਹੌਲ ਹੁੰਦਾ, ਸਮਾਂ ਹੁੰਦਾ ਹੈ। ਆਪਣੇ ਆਪਣੇ ਤਰੀਕੇ ਨਾਲ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰਦੇ ਹਾਂ। ਤਿਲ ਫੁੱਲ ਆਪਣਾ ਸ਼ਰਧਾ, ਭਾਵਨਾ, ਪਿਆਰ ਲੈ ਕੇ ਆਉਂਦੇ ਹਾਂ। ਸੋ ਆਨੰਦ ਲੈਣਾ ਚਾਹੀਦਾ। ਜਦੋਂ ਵੀ ਸਮਾਂ ਸਤਸੰਗ ਦਾ ਮਿਲੇ, ਮੈਂ ਰਾਤ ਦੀਵਾਨ 'ਚ ਗੱਲ ਕਰਦਾ ਸੀ ਕਿ ਸਾਨੂੰ ਮੌਕਾ ਖਿਜਾਉਣਾ ਨਹੀਂ ਚਾਹੀਦਾ। ਕੋਈ ਪਤਾ ਨਹੀਂ ਜ਼ਿੰਦਗੀ ਵਿੱਚ ਕਿਹੜੀ ਗੱਲ ਨੇ ਸਾਡੇ ਮਨ ਦੇ ਵਿੱਚ ਬਹਿ ਜਾਣਾ, ਫਿਰ ਨਜ਼ਾਰਾ ਆ ਜਾਂਦਾ।
ਤੈਨੂੰ ਕੀ ਹੋ ਗਿਆ ਮਰਦਾਨਿਆਂ, ਫਰਕ ਪੈ ਗਿਆ, ਤੂੰ ਹੁਣ ਪਹਿਲਾਂ ਵਾਂਗੂ ਨਮਾਜ਼ਾਂ ਨਹੀਂ ਪੜ੍ਹਦਾ। ਕਹਿੰਦੇ ਮੇਰੇ ਮਨ ਵਿੱਚ ਪਿਆਰਾ ਬਹਿ ਗਿਆ, ਹੁਣ ਪੜ੍ਹੇ ਨਮਾਜ਼ਾਂ ਕਿਹੜਾ। ਉਹ ਇੱਕ ਤਾਰ ਵੱਜ ਗਈ, ਅਟੈਚਮੈਂਟ ਹੋ ਗਈ, ਕੋਈ ਪਤਾ ਨਹੀਂ ਕਦੋਂ ਕਿੱਥੇ ਕਿਸ ਵੇਲੇ ਕਿਹੜੀ ਗੱਲ ਨੇ ਜ਼ਿੰਦਗੀ ਵਿੱਚ ਅਸਰ ਕਰ ਦੇਣਾ, ਲਾਈਫ ਚੇਂਜ ਹੋ ਜਾਣੀ ਹੈ। ਤੇ ਅੱਜ ਮੈਂ ਦਿਨੇ ਵੀ ਉੱਥੇ ਜਦੋਂ ਸੰਗਤ ਮਿਲਣ ਲੱਗੀ ਸੀ ਕਲਗੀਧਰ ਹਾਲ ਵਿੱਚ ਮਾਈਕ ਲੱਗਿਆ ਸੀ, ਤੇ ਉਦੋਂ ਵੀ ਮੈਂ ਗੱਲ ਕਰਦਾ ਸੀ ਕਿ ਭਾਈ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ ਤੇ ਪੰਜ ਪਿਆਰੇ ਕਹਿੰਦੇ ਕੇਸ ਨਹੀਂ ਕਟਾਉਣੇ। ਕਿੰਨੀ ਵਧੀਆ ਗੱਲ ਹੈ, ਕੇਸਾਧਾਰੀ ਬੰਦਾ ਏਡਾ ਵੱਡਾ ਲੱਗਦਾ ਹੈ ਉਹਦਾ ਚਿਹਰਾ। ਬੱਚਿਆਂ ਦਾ ਖਿਆਲ ਰੱਖਿਓ ਭੈਣੋ, ਜਰਾ ਖਿਆਲ ਬੱਚਿਆਂ ਦਾ ਪੂਰਾ ਧਿਆਨ ਰੱਖਿਓ, ਜੇ ਭੱਜਦੇ ਨੱਠਦੇ ਰਹਿਣ ਫਿਰ ਆਪ ਹੀ ਫਿਕਰ ਕਰੋ, ਸੰਗਤ ਟਿਕ ਕੇ ਬੈਠੀ ਹੈ, ਉਹਦੇ ਵਿੱਚ ਜੇ ਹਿਲਜੁਲ ਹੋਵੇ ਫਿਰ ਰਸ ਖਰਾਬ ਹੋ ਜਾਂਦਾ। ਘਰਾਂ 'ਚ ਲਾਈਵ ਚੱਲਦਾ, ਦਮਦਮਾ ਟੀਵੀ ਤੇ ਚੱਲਦਾ, YouTube ਤੇ ਸੰਗਤਾਂ ਸੁਣ ਰਹੀਆਂ ਹੁੰਦੀਆਂ ਨੇ, ਬਾਅਦ ਵਿੱਚ ਵੀ ਸੰਗਤਾਂ ਨੇ ਪ੍ਰੋਗਰਾਮ ਸੁਣਨੇ ਹੁੰਦੇ ਨੇ, ਫਿਰ ਆਪਾਂ ਹਿਲਜੁਲ ਨਹੀਂ ਕਰਨੀ, ਜਿੰਨਾ ਕੁ ਟਾਈਮ ਹੈ ਨਾ ਉਹਦਾ ਪੂਰਾ ਆਨੰਦ ਲੈਣਾ। ਤੇ ਮੈਂ ਗੱਲ ਕਰਦਾ ਸੀ ਕੇਸਾਧਾਰੀ ਹੋ ਗਿਆ ਬੰਦਾ, ਪੱਗ ਬੰਨੇ ਦਾੜ੍ਹੀ ਰੱਖੇ। ਗੱਲ ਧਰਮ ਦੀ ਨਹੀਂ, ਗੱਲ ਇਹ ਹੈ ਕਿ ਜੇ ਪੱਗ ਬੰਨੀ ਹੋਵੇ ਦਾੜ੍ਹੀ ਰੱਖੀ ਹੋਵੇ ਬੰਦਾ ਜ਼ਿਆਦਾ ਫੱਬਦਾ। ਜਿਵੇਂ ਥੋੜ੍ਹੇ ਦਿਨ ਪਹਿਲਾਂ ਮੈਂ ਏਅਰਪੋਰਟ ਤੇ ਗਿਆ ਤੇ ਪੰਜ ਛੇ ਬੰਦੇ ਹੋਣਗੇ, ਸੱਤ ਅੱਠ ਵੱਧ ਹੀ ਹੋਣਗੇ, ਮਤਲਬ ਪੰਜ ਛੇ ਤੇ ਮੈਂ ਇਦਾਂ ਵੇਖੇ ਖੜੇ, ਸਿਕਿਉਰਿਟੀ ਹੋ ਰਹੀ ਸੀ ਜਿੱਥੇ ਚੈੱਕ ਕਰਦੇ ਐ, ਮੈਂ ਐਤਵਾਰ ਵੀ ਦੱਸਿਆ ਸੀ ਪਿਛਲੇ, ਤੇ ਉਦੋਂ ਉਹ ਜਦੋਂ ਇਦਾਂ ਮੱਥਾ ਟੇਕ ਕੇ ਵਾਹਿਗੁਰੂ ਮੱਥਾ ਸਿਕਿਉਰਿਟੀ ਚੈੱਕ ਕਰਾਉਣ ਲੱਗੇ, ਬਹੁਤ ਬੰਦਿਆਂ ਦੀ ਭੀੜ ਸੀ, ਲਾਈਨ ਸੀ, ਤੇ ਉਹ ਵਿੱਚ ਛੇ ਸੱਤ ਜਣੇ ਖੜੇ, ਚਿੱਟੇ ਉਹਨਾਂ ਨੇ ਕੁੜਤੇ ਪਜਾਮੇ ਪਾਏ ਹੋਏ, ਦਾੜੀਆਂ ਚਿੱਟੀਆਂ ਕਈਆਂ ਦੀਆਂ ਕਾਲੀਆਂ, ਏਡੇ ਏਡੇ ਦਾੜੇ ਖੁੱਲੇ, ਸ਼੍ਰੋਮਣੀ ਕਮੇਟੀ ਵਾਲੇ ਕੁਝ ਸੀ ਤੇ ਉਹਨਾਂ ਨੇ ਪੱਗਾਂ ਵੀ ਬੰਨੀਆਂ। ਮੈਂ ਇਦਾਂ ਲੰਘਦਾ, ਦੂਰ ਖੜਾ ਸੀ ਮੈਂ, ਸਿਕਿਉਰਿਟੀ ਚੈੱਕ ਕਰਾ ਕੇ ਅੱਗੇ ਲੰਘ ਗਿਆ, ਮੈਂ ਇਦਾਂ ਖੜਾ, ਮੈਂ ਲਗਾਤਾਰ ਉਹ ਮਾਹੌਲ ਵੇਖਦਾ ਰਿਹਾ। ਨਾਲ ਉਹਨਾਂ ਆਲੇ ਦੁਆਲੇ ਕੋਈ ਪੰਜਾਹ ਸੱਠ ਬੰਦਿਆਂ ਦੇ ਵਿੱਚ, ਪੰਜਾਹ ਸੱਠ ਬੰਦਿਆਂ ਦੇ ਵਿੱਚ ਉਹ ਛੇ ਸੱਤ ਜਣੇ, ਇੱਕ ਵੈਸੇ ਲੰਬੇ ਤੇ ਇੱਕ ਪੱਗਾਂ ਨਾਲ ਉਦੋਂ ਲੰਬੇ ਲੱਗਣ, ਚੌੜੇ ਵਧੀਆ, ਐਡਾ ਐਡਾ ਦਾੜਾ, ਤੇ ਉਹ ਐਂ ਲੱਗੇ ਵੀ ਯਾਰ ਜਿਵੇਂ ਸੱਚੀ ਸ਼ੇਰ ਖੜੇ ਹੋ, ਐਂ ਲੱਗੇ ਵੀ ਸ਼ੇਰ ਖੜੇ ਆ ਜੀ, ਇੰਨਾ ਪ੍ਰਭਾਵ ਪਵੇ ਉਹਨਾਂ ਬੰਦਿਆਂ ਦਾ। ਸੋ ਦਾੜੀ ਪੱਗ ਹੈ ਜਿਹੜੀ ਸਾਡੀ, ਇਹ ਸਾਡਾ ਇੱਕ ਪਹਿਰਾਵਾ, ਜਦੋਂ ਦਾੜਾ ਖੁੱਲਾ ਹੁੰਦਾ ਅਸੀਂ ਪੱਗ ਬੰਨ੍ਹਦੇ ਹਾਂ, ਇਹ ਬੜਾ ਸੋਹਣਾ ਲੱਗਦਾ ਹੈ। ਤੇ ਜਿਸ ਵੇਲੇ ਉਹ ਪੱਗ ਕਿਸੇ ਇੱਜ਼ਤ ਦੀ, ਕਿਸੇ ਧੀ ਦੀ ਨਗਨ ਪਈ ਦੇ ਉੱਤੇ ਇੱਜ਼ਤ ਢੱਕਣ ਵਾਸਤੇ ਵਰਤੀ ਜਾਏ, ਉਹ ਪੱਗ ਦੀ ਗੱਲ ਹੁੰਦੀ ਹੈ ਵੀ ਵਾਹ ਬਈ ਵਾਹ। ਜਦੋਂ ਪੱਗ ਕਿਸੇ ਡੁੱਬਦੇ ਨੂੰ ਕੱਢਣ ਵਾਸਤੇ ਬੰਦਾ ਵਿੱਚ ਸਿੱਟ ਦਿੰਦਾ ਵੀ ਤੇਰੀ ਜਾਨ ਬਚਾਉਣੀ, ਉੱਦਾਂ ਪੱਗ ਨਹੀਂ ਲਾਈ ਦੀ, ਫਿਰ ਅੱਜ ਤੇਰੀ ਪੱਗ ਲਾਹ ਕੇ ਵੀ ਤੇਰੀ ਜਾਨ ਬਚਾਉਂਦੇ ਆ। ਉਹ ਫਿਰ ਦੁਨੀਆ 'ਚ ਗੱਲ ਹੁੰਦੀ ਹੈ ਵੀ ਫਲਾਣੇ ਬੰਦੇ ਨੇ ਦਸਤਾਰ ਲਾਹ ਕੇ ਫਿਰ ਉਹਦੀ ਜਾਨ ਬਚਾਈ। ਸੋ ਦਸਤਾਰ ਬੜੀ ਪਿਆਰੀ ਲੱਗਦੀ ਹੈ, ਸੋਹਣੀ ਲੱਗਦੀ ਹੈ, ਨਾਮ ਹੀ ਲੱਗੇ ਛੱਡੋ ਯਾਰ, ਸਾਡੇ ਕਲਗੀਆਂ ਵਾਲੇ ਬੰਨ੍ਹਦੇ ਸੀ, ਇਸ ਕਰਕੇ ਅਸੀਂ ਬੰਨ੍ਹਦੇ ਹਾਂ, ਬਸ ਗੱਲ ਖਤਮ।
ਸਤਿ ਸ੍ਰੀ ਅਕਾਲ। ਬਾਜਾਂ ਵਾਲੇ ਬੰਨ੍ਹਦੇ ਸੀ, ਸਾਨੂੰ ਸੋਹਣੀ ਲੱਗਦੀ। ਤੇ ਇਸ ਕਰਕੇ ਜੇ ਅਸੀਂ ਸਾਨੂੰ ਕਹਿੰਦੇ ਕੇਸ ਰੱਖ ਲਓ, ਰੱਖ ਲਓ, ਕਿੱਡੀ ਕੁ ਵੱਡੀ ਗੱਲ ਹੋ ਜਾਣੀ। ਅੱਛਾ, ਸੋਹਣਾ ਹੀ ਲੱਗਾਂਗੇ, ਮਾੜੇ ਨਹੀਂ ਲੱਗਦੇ। ਅਗਲੀ ਗੱਲ, ਪੱਗ ਬੰਨ੍ਹ ਲਓ, ਦਸਤਾਰ ਜਿੱਦਾਂ ਦੀ ਮਰਜ਼ੀ ਬੰਨ੍ਹ ਲਓ। ਮੈਨੂੰ ਕੱਲ੍ਹ ਕਹਿੰਦਾ ਕਿ ਭਾਈ, ਕਹਿੰਦਾ ਪੱਗ ਪਾਪਾ ਤੁਸੀਂ ਭਾਈ ਸਾਹਿਬ ਦੂਜੀ ਤਰ੍ਹਾਂ ਪੱਗ ਬੰਨ੍ਹਦੇ ਸੀ, ਅੱਜ ਹੁਣ ਇਦਾਂ ਦੀ ਬੰਨ੍ਹਣ ਲੱਗੇ। ਮੈਂ ਕਿਹਾ ਮੇਰੀ ਮਰਜ਼ੀ 'ਚ ਮੈਂ ਜਿੱਦਾਂ ਦੀ ਮਰਜ਼ੀ ਬੰਨ੍ਹਾਂ, ਤੂੰ ਮੇਰੀ ਪੱਗ ਕਿਉਂ ਵੇਖਦਾ, ਮੇਰੀਆਂ ਗੱਲਾਂ ਸੁਣਦਾ ਹੈ। ਵੀ ਪੱਗ ਦਮਾਲਾ ਬੰਨ੍ਹ ਲਓ ਭਾਵੇਂ ਦੂਜੀ ਪੱਗ, ਇਹਦੇ ਨਾਲ ਕੋਈ ਫਰਕ ਪੈਂਦਾ? ਇਹਦੇ ਵਿੱਚ ਕੀ ਹੈ ਕਿ ਪੱਗਾਂ ਦਾ ਵੀ ਫਰਕ ਹੈ ਕੁਛ। ਉਹ ਮੈਂ ਵੱਡੀ ਪੱਗ ਬੰਨ੍ਹਦਾ, ਕੰਨ ਬੰਦ ਹੋਣ ਕਰਕੇ ਸਿਰ ਭਾਰਾ ਹੋ ਜਾਂਦਾ ਕਈ ਵਾਰੀ। ਦਮਾਲਾ ਬੰਨ੍ਹਣਾ ਹਲਕਾ ਜਿਹਾ ਹੁੰਦਾ, ਜਿਵੇਂ ਸੌਖਾ ਰਹਿੰਦਾ ਕੰਨ ਤੇ। ਮੈਂ ਕਹਿੰਦਾ ਚਲੋ ਠੀਕ ਹੈ। ਇੰਨੇ ਸਾਲ ਮੈਂ ਦਮਾਲਾ ਘੱਟ ਤੋਂ ਘੱਟ ਮੈਂ ਅੱਠ ਵਿੱਚ ਸ਼ੁਰੂ ਕੀਤਾ ਸੀ। ਪਹਿਲਾਂ ਗੋਲ ਪੱਗਾਂ ਬੰਨ੍ਹਦੇ, ਰਾੜਾ ਸਾਹਿਬ ਗੋਲ ਬੰਨ੍ਹਦੇ ਸੀ, ਫਿਰ ਦਮਾਲਾ ਸ਼ੁਰੂ ਕਰ ਲਿਆ। ਤੇ ਮੈਨੂੰ ਲੱਗਦਾ ਮੈਂ ਚੌਦਾਂ ਤੱਕ ਦਮਾਲਾ ਬੰਨ੍ਹਦਾ ਰਿਹਾ। ਹਜ਼ਾਰਾਂ ਜੇ ਕਹਾਂ ਤੇ ਘੱਟ ਹੈ, ਲੱਖਾਂ ਨੌਜਵਾਨਾਂ ਨੇ ਦਮਾਲੇ ਬੰਨ੍ਹਣੇ ਸ਼ੁਰੂ ਕਰਤੇ ਸੀ। ਸਟੇਜ ਤੇ ਬੱਚੇ ਵੇਖਦੇ ਸੀ, ਬੱਚਿਆਂ ਨੂੰ ਵੇਖ ਕੇ ਦਮਾਲੇ ਦਸਤਾਰਾਂ ਸੋਹਣੀਆਂ ਲੱਗਦੀਆਂ। ਤੇ ਮੈਂ ਦੀਵਾਨਾਂ 'ਚ ਵੇਖਦਾ ਰਿਹਾ, ਦਮਾਲੇ ਹੀ ਦਮਾਲੇ ਹੁੰਦੇ। ਜੇ ਤੁਸੀਂ ਗਿਆਰਾਂ ਬਾਰਾਂ ਦੇ ਦੀਵਾਨ ਕੱਢੋ ਵੇਖੋ, ਤੁਹਾਨੂੰ ਨਜ਼ਰ ਆਏਗਾ ਵੀ ਦਮਾਲੇ ਹੀ ਦਮਾਲੇ ਸਾਰੇ ਹੀ। ਉਹ ਫਿਰ ਹਾਣੀ ਨੂੰ ਹਾਣ ਨੂੰ ਹਾਣ ਪਿਆਰਾ ਹੁੰਦਾ ਹੈ। ਜੇ ਕੋਈ ਨੌਜਵਾਨ ਕੀਰਤਨ ਕਰਦਾ ਹੋਵੇ, ਅੱਗੇ ਵੀ ਨੌਜਵਾਨ ਬੈਠਾ ਹੋਵੇ, ਉਹ ਕੁਦਰਤੀ ਰੀਸ ਕਰਦੇ ਨੇ, ਉਹਨਾਂ ਨੂੰ ਉਵੇਂ ਦਾ ਹੀ ਚੰਗਾ ਲੱਗਣ ਲੱਗ ਜਾਂਦਾ। ਸੋ ਚਲੋ ਉਹ ਤੇ ਸਾਡੀ ਮਰਜ਼ੀ ਹੈ, ਦਸਤਾਰ ਜਿੱਦਾਂ ਦੀ ਮਰਜ਼ੀ ਸਜਾਓ, ਪਰ ਵਧੀਆ ਲੱਗਦੀ ਹੈ। ਹੁਣ ਕੇਸ ਰੱਖ ਲਏ, ਪੱਗ ਬੰਨ੍ਹ ਲਈ, ਲੈ ਇਹਦੇ ਨਾਲ ਸਾਡਾ ਭਲਾ ਕਰਤਾ। ਕਹਿੰਦੇ ਕੇਸ ਨਾ ਕਟਾਇਓ, ਅੰਮ੍ਰਿਤ ਛਕ ਲਿਆ ਤੇ ਸੋਹਣੇ ਲੱਗਦੇ ਆ, ਭੈੜੇ ਤੇ ਲੱਗਦੇ ਨਹੀਂ, ਚੰਗਾ ਹੀ ਕੀਤਾ। ਬਾਕੀ ਸੇਫਟੀ ਵੀ ਹੈ, ਕਦੇ ਡਿੱਗ ਪਏ ਸੱਟ ਵੱਜ ਗਈ, ਪੱਗ ਬਚਾ ਲੈਂਦੀ ਹੈ। ਦਸਤਾਰ ਨੇ ਖੌਰੇ ਕਿੰਨੀ ਵਾਰੀ ਸੱਟਾਂ ਤੋਂ ਬਚਾਇਆ ਹੋਣਾ ਸਾਨੂੰ। ਸਾਡੀ ਸੇਫਟੀ ਵੀ ਹੈ, ਦਸਤਾਰ ਵਾਲੇ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਦਸਤਾਰ ਸੇਫਟੀ ਕਰਕੇ ਪੂਰੀ ਫਿੱਟ ਆ ਜਾਂਦੀ ਹੈ। ਹੈਲਮਟ ਨਹੀਂ ਸਾਨੂੰ ਪੰਜਾਬ 'ਚ ਪਾਉਣਾ ਪੈਂਦਾ, ਪੱਗ ਜਿਹੜੀ ਸਾਡੀ ਸੇਫਟੀ ਦੀ ਵੀ ਗੱਲ ਫਾਇਦਾ ਹੁੰਦਾ। ਗੱਲ ਇਹ ਨਹੀਂ, ਪੱਗ ਪੱਗਾਂ ਰਾਜਸਥਾਨੀਆਂ ਵੀ ਬੰਨ੍ਹਦੇ ਹੁੰਦੇ ਸੀ ਪਹਿਲਾਂ, ਪੁਰਾਣੇ ਰਾਜੇ ਮਹਾਰਾਜੇ ਵੀ ਬੰਨ੍ਹਦੇ ਹੁੰਦੇ ਸੀ, ਪਰ ਸਾਂਭ ਕੇ ਬਸ ਆਪਾਂ ਰੱਖੀ ਹੈ। ਪੱਗਾਂ ਤੇ ਬੰਨ੍ਹਦੇ ਹੀ ਰਹੇ ਆ ਸਾਰੇ, ਇਹ ਸ਼ੁਰੂ ਤੋਂ ਚੱਲਦੀਆਂ ਆਈਆਂ। ਪਰ ਇਹਨੂੰ ਗੁਰੂ ਸਾਹਿਬ ਨੇ ਕਿਹਾ ਬੰਨ੍ਹਿਆ ਹੀ ਕਰੋ। ਜਦੋਂ ਕੇਸ ਰਖਾ ਤੇ ਤੈਨੂੰ ਸਾਂਭਣਾ ਤਾਂ ਕੇਸਾਂ ਨੂੰ ਫਿਰ ਹੈਗਾ ਹੀ ਸੀ, ਫਿਰ ਪੱਗ ਪੱਕੀ ਹੋ ਗਈ। ਚਲੋ ਅਗਲੀ ਗੱਲ ਸੁਣੋ। ਪੰਜ ਪਿਆਰੇ ਕਹਿੰਦੇ ਆ ਕੇਸ ਨਾ ਕਟਾਈ, ਚੰਗਾ ਹੋ ਗਿਆ, ਸੋਹਣੇ ਲੱਗਣ ਲੱਗ ਗਏ। ਦੂਜੀ ਗੱਲ, ਪੰਜ ਪਿਆਰੇ ਅੰਮ੍ਰਿਤ ਛਕਾਣ ਵੇਲੇ ਕਹਿ ਦਿੰਦੇ ਆ, ਕਹਿੰਦੇ ਤੂੰ ਸ਼ਰਾਬ ਨਾ ਪੀਵੀਂ, ਨਸ਼ਾ ਨਹੀਂ ਕਰਨਾ। ਹੁਣ ਸ਼ਰਾਬ ਨਹੀਂ ਪੀਣੀ, ਤੇ ਸ਼ਰਾਬ ਵਾਲਾ ਕਿਹੜਾ ਸੁਖੀ ਹੋਇਆ ਘਰ? ਪੀਣ ਵਾਲੇ ਨੂੰ ਹੀ ਨਜ਼ਾਰਾ ਨਜ਼ੂਰਾ ਆਉਂਦਾ ਹੋਣਾ ਮਾੜਾ ਮੋਟਾ, ਟੱਬਰ ਤੇ ਸਾਰਾ ਦੁਖੀ ਹੋਈ ਰਹਿੰਦਾ ਨਾ।
ਪੀਣ ਵਾਲੇ ਨੂੰ ਕਹਿੰਦੇ ਚੜ੍ਹਦਾ ਹੋਣਾ ਲੋਰ, ਪਰ ਸੱਚੀ ਲੋਰ ਲਾਰ ਮੈਂ ਤੇ ਜਿੰਨੇ ਕੁ ਰਿਸ਼ਤੇਦਾਰੀਆਂ ਵਿੱਚ ਪੀਂਦੇ ਵੇਖੇ ਆ, ਘਰ 'ਚ ਵੀ ਪੀਂਦੇ ਵੇਖੇ ਆ, ਅਸੀਂ ਲੋਰ ਲਾਰ ਚੜ੍ਹਦਾ ਤੇ ਨਹੀਂ ਵੇਖਿਆ। ਉਲਟੀਆਂ ਉਲਟੀਆਂ ਹੋਣੀਆਂ ਸਵੇਰੇ, ਨਿੰਬੂ ਪਾਣੀ ਪਾ ਦਿਓ, ਚੱਕਰ ਆਉਂਦੇ ਨੇ, ਹੁਣ ਸਿਰ ਭਾਰਾ ਹੋ ਗਿਆ, ਇਹੋ ਜਿਹਾ ਕੰਮ ਤੇ ਹੁੰਦਾ ਵੇਖਿਆ। ਫਾਇਦਾ ਮੈਨੂੰ ਲੱਗਿਆ ਨਹੀਂ ਕੋਈ। ਦੋ ਚਾਰ ਘੰਟੇ ਪਤਾ ਨਹੀਂ ਕੀ ਉਹਨਾਂ ਨੂੰ ਨਜ਼ਾਰਾ ਆਉਂਦਾ ਹੋਣਾ, ਇਹ ਉਹ ਪੀਣ ਵਾਲੇ ਦੱਸ ਸਕਦੇ ਆ। ਪਰ ਸ਼ਰਾਬ ਨੇ ਘਰ ਪੱਟੇ ਬਹੁਤ ਹੈ, ਇਹਦਾ ਤੇ ਸਾਨੂੰ ਪਤਾ ਹੈ। ਉਜੜੇ ਬਹੁਤ ਹੈ, ਇਹਦਾ ਤੇ ਪਤਾ ਹੈ। ਸ਼ਰਾਬਾਂ ਨਾਲ ਧੀਆਂ ਭੈਣਾਂ ਰੋਂਦੀਆਂ ਜ਼ਰੂਰ ਵੇਖੀਆਂ, ਇਹ ਤੇ ਸਾਨੂੰ ਪਤਾ ਹੈ। ਮਾਵਾਂ ਵਿਲਕਦੀਆਂ ਵੇਖੀਆਂ, ਇਹ ਸਾਨੂੰ ਪਤਾ ਹੈ। ਘਰ ਵਾਲੀਆਂ ਰੋਂਦੀਆਂ ਵੇਖੀਆਂ, ਇਹ ਪਤਾ ਹੈ। ਬੱਚੇ ਰੋਂਦੇ ਵੇਖੇ ਆ, ਇਹ ਪਤਾ ਹੈ। ਮੈਂ ਆਪਣੀ ਮਾਂ ਰੋਂਦੀ ਵੇਖੀ ਹੈ ਸ਼ਰਾਬ ਕਰਕੇ। ਤੇ ਸ਼ਰਾਬ ਜਿਹੜੀ ਹੈ ਨਾ, ਇਹਨੇ ਕਿਤੇ ਵਫਾ ਤੇ ਕੀਤਾ ਹੀ ਨਹੀਂ। ਤੇ ਕਹਿੰਦੇ ਬੁੱਲਿਆ ਮਨ ਦਾ ਕੀ ਸਮਝਾਉਣਾ, ਇਧਰੋਂ ਪੱਟਿਆ ਇੱਧਰ ਲਾਉਣਾ। ਛੱਡਣੀ ਆ ਜਿਹੜੇ ਬੰਦੇ ਨੇ ਛੱਡ ਦੇਣੀ ਆ। ਦੀਵਾਨਾਂ 'ਚ ਮੈਂ ਵੇਖਿਆ, ਮੈਂ ਕਈ ਬੰਦੇ ਕਹਿੰਦੇ ਪੀ ਕੇ ਬੈਠਾ ਸੀ ਮੈਂ, ਮੈਂ ਦੀਵਾਨ 'ਚ ਗਿਆ, ਮੈਂ ਘੁੱਟ ਲਾਈ ਹੋਈ ਸੀ, ਮੈਂ ਦੀਵਾਨ ਸੁਣਿਆ, ਮੁੜ ਕੇ ਨਹੀਂ ਪੀਤੀ। ਕਹਿੰਦੇ ਹੁਣ ਮੈਨੂੰ ਦੀਵਾਨ ਦਾ ਹੀ ਨਸ਼ਾ ਹੋ ਗਿਆ। ਪੀ ਕੇ ਇੱਕ ਮੈਂ ਇੱਧਰ ਬੜੂੰਦੀ ਵਾਲੇ ਪਾਸੇ ਗਿਆ ਸੀ ਪਿੰਡ, ਬੰਦਾ ਮੈਨੂੰ ਮਿਲਿਆ, ਉਹਦੇ ਘਰ ਵਾਲੇ ਕਹਿੰਦੇ ਜੀ ਇਹ ਨਾਲੇ ਪੀਂਦਾ ਵੀ, ਨਾਲੇ ਦੀਵਾਨ ਵੀ ਸੁਣਦਾ। ਮੈਂ ਕਿਹਾ ਤੂੰ ਦੀਵਾਨ ਵੀ ਸੁਣੀ ਜਾਂਦਾ ਨਾਲੇ ਪੀ ਵੀ ਜਾਂਦਾ। ਕਹਿੰਦਾ ਜਦੋਂ ਧਾਰਨਾ ਪੜ੍ਹਦੇ ਹੋ ਨਾ ਅਧੀਏ ਦਾ ਨਸ਼ਾ ਹੋ ਜਾਂਦਾ। ਮੈਨੂੰ ਕਹਿੰਦਾ ਕਹਿੰਦਾ ਅਧੀਏ ਦਾ ਨਸ਼ਾ ਹੋ ਜਾਂਦਾ। ਕਹਿੰਦਾ ਇਹ ਵੀ ਨਹੀਂ ਛੱਡ ਹੁੰਦੀ, ਕਰੀਏ ਕੀ, ਇਹ ਵੀ ਨਹੀਂ ਛੱਡ ਹੁੰਦੀ, ਉਹ ਵੀ ਨਹੀਂ ਛੱਡ ਹੁੰਦੀ, ਨਾ ਦੀਵਾਨ ਛੱਡ ਹੁੰਦਾ ਨਾ। ਅੱਜ ਕੱਲ੍ਹ ਤੇ ਮਨੋਰੰਜਨ ਦੇ ਸਾਧਨ ਚਲੋ ਫਿਰ ਵੀ ਕਿੰਨੇ ਆ, WhatsApp ਚੱਲੀ ਜਾਂਦਾ ਹੈ, ਇੰਸਟਾਗ੍ਰਾਮ ਚੱਲੀ ਜਾਂਦਾ, ਸ਼ੁਕਰ ਹੈ ਟਿਕਟੋਕ ਮਗਰੋਂ ਲੱਥੀ ਹੈ, ਫੇਸਬੁੱਕ ਚੱਲੀ ਜਾਂਦੀ ਹੈ। ਉਹ ਪਹਿਲੇ ਸਮਿਆਂ 'ਚ ਫੋਨ ਫਾਨ ਕਿੱਥੇ ਸੀ, ਨਜ਼ਾਰਾ ਜਦੋਂ ਆਉਂਦਾ ਸੀ ਸੰਗਤ ਵਿੱਚ ਹੀ ਆਉਂਦਾ ਸੀ। ਆਹੀ ਸਵਾਦ ਜਿਹਾ ਹੁੰਦਾ ਕਦੇ ਕੀਰਤਨ ਸੁਣਨਾ, ਧਾਰਨਾ। ਮੈਨੂੰ ਯਾਦ ਆ ਅਸੀਂ ਰਾੜਾ ਸਾਹਿਬ ਜਾਂਦੇ ਸੀ ਬਰਸੀ ਤੇ, ਅੱਗੇ ਬਹਿ ਕੇ ਮੈਂ ਸਾਰਾ ਪ੍ਰੋਗਰਾਮ ਰਾਤ ਦੇ ਸੱਤ ਵਜੇ ਚੌਂਕੜਾ ਲਾ ਕੇ ਬਹਿਣਾ, ਦੋ ਵੱਜ ਜਾਂਦੇ ਸੀ, ਅਰਦਾਸ ਕਰਦੇ ਸੀ, ਫਿਰ ਆਸਾ ਦੀ ਵਾਰ ਸਾਰਾ ਹੀ ਚਾਰ ਵਜੇ ਤੱਕ ਬੈਠੇ ਰਹਿਣਾ। ਕਿਸੇ ਨਾ ਕਿਸੇ ਨੇ ਨਵੀਂ ਧਾਰਨਾ ਪੜ੍ਹ ਦੇਣੀ, ਇਹੀ ਸੁਣਨ ਵਾਸਤੇ। ਇੱਕ ਧਾਰਨਾ ਨਵੀਂ ਸੁਣ ਆਉਂਦੇ ਅਸੀਂ ਬਰਸੀ ਤੇ, ਸਾਰਾ ਸਾਲ ਉਹਦਾ ਹੀ ਲੋਰ ਰਹਿੰਦਾ ਸੀ, ਸਾਲ ਸਾਲ ਇੱਕ ਧਾਰਨਾ ਦਾ ਅਸਰ ਰਹਿੰਦਾ ਸੀ। ਨਵੀਂ ਚੀਜ਼, ਨਵਾਂ ਕੁਝ ਹੈ ਨਹੀਂ ਸੀ, ਨਾ ਕੋਈ ਹਸਾਉਣ ਵਾਲਾ, ਨਾ ਕੋਈ ਸੁਣਾਉਣ ਵਾਲਾ। ਨਵੇਂ ਸਾਲ ਦਾ ਪ੍ਰੋਗਰਾਮ ਵੇਖ ਲਓ ਆਪਾਂ, ਜਦੋਂ ਟੀਵੀ 'ਚ ਆਉਂਦਾ ਸੀ ਲਿਸ਼ਕਾਰਾ ਆ ਗਿਆ, ਹੁੱਲੇ ਹੁਲਾਰੇ ਆ ਗਏ, ਲਾਰਾ ਲੱਪਾ ਆ ਗਿਆ, ਅਜੇ ਤੱਕ ਚੇਤਾ ਚੇਤਾ ਕਿ ਨਹੀਂ? ਇਹ ਨੱਬੇ ਇਕਾਨਵੇਂ ਦੀ ਗੱਲ ਕਰਦਾ ਮੈਂ, ਨੱਬੇ ਇਕਾਨਵੇਂ ਬਾਨਵੇਂ ਤਰਾਨਵੇਂ ਚੁਰਾਨਵੇਂ, ਉਦੋਂ ਸਾਲ ਬਾਅਦ ਨਵੇਂ ਸਾਲ ਦਾ ਪ੍ਰੋਗਰਾਮ ਆਉਂਦਾ, ਜਲੰਧਰ ਦੂਰਦਰਸ਼ਨ ਵਾਲੇ ਨੌ ਵਜੇ ਸ਼ੁਰੂ ਕਰਦੇ, ਗਿਆਰਾਂ ਬਾਰਾਂ ਮਸ਼ਹੂਰੀਆਂ ਦੇ ਵਿੱਚ ਹੀ ਲੰਘ ਜਾਂਦਾ ਤੇ ਬੈਠੇ ਰਹਿੰਦੇ ਵੀ ਬੜਾ ਪਤਾ ਨਹੀਂ ਕੀ ਆਉਣਾ। ਤੇ ਵੇਖਦੇ ਹੁੰਦੇ ਸੀ ਨਾ। ਹੁਣ ਅੱਜ ਕੱਲ੍ਹ ਟੀਵੀ ਕੰਨੀ ਵੇਖਦਾ ਇਦਾਂ ਦਾ ਜਲੰਧਰ ਦੂਰਦਰਸ਼ਨ ਕਿਹੜਾ ਲਾਉਂਦਾ, ਕੋਈ ਹੀ ਹੋਣਾ। ਉਦੋਂ ਤੇ ਤਰਸਦੇ ਰਹੀਦਾ ਸੀ, ਤੇ ਅੱਜ ਕੱਲ੍ਹ ਤੇ ਐਂ ਚੱਲਦਾ, ਆਹ ਵਧੀਆ ਨਹੀਂ, ਇਹਨੂੰ ਸੁਣ ਲਓ, ਹੁਣ ਇਹਨੂੰ ਸੁਣ ਲਓ, ਹੁਣ ਇਹਨੂੰ ਸੁਣ, ਐਂ ਚੱਲਦਾ ਹੁਣ ਤੇ ਉਂਗਲਾਂ ਤੇ ਚੱਲ ਰਿਹਾ ਸਾਰਾ ਕੁਝ।
ਉਂਗਲਾਂ ਤੇ ਚੱਲਦਾ ਆ, ਅੰਗੂਠਾ ਆ, ਬਸ ਐ ਐ ਚੱਲੀ ਜਾਂਦਾ। ਇਹਦੇ 'ਚ ਫਸ ਗਿਆ ਨਾ ਹੁਣ ਵੇਖੋ। ਤੇ ਉਦੋਂ ਹੁੰਦਾ ਹੀ ਨਹੀਂ ਸੀ ਕੁਛ, ਇੱਕ ਇੱਕ ਚੀਜ਼ ਜ਼ਿੰਦਗੀ ਬਦਲ ਦਿੰਦੀ ਸੀ। ਤਾਂ ਕਰਕੇ ਧਾਰਨਾ ਵੀ ਸਵਾਦ ਦਿੰਦੀ ਸੀ। ਉਹ ਐਦਾਂ ਸਾਜ਼ ਵੱਜਦੇ ਪਹਿਲੀ ਵਾਰੀ ਇਦਾਂ ਸੁਣਨੇ, ਮਹਿਸੂਸ ਹੋਣਾ, ਭਰਾ ਚਿਮਟਿਆਂ ਦਾ ਵਜਾਉਣਾ ਇਹਨਾਂ ਨੇ। ਭਰਾ ਪਤਾ ਨਾ ਪੰਡ, ਐਦਾਂ ਸਿੱਟਿਆ ਲਿਆ ਕੇ, ਇੱਕ ਦਿਨ ਕਹਿੰਦਾ ਸਿੱਟਤਾ ਹੋਵੇ ਲਿਆ ਕੇ ਭਰਾ, ਐ ਭਰਾ ਚਿਮਟਿਆਂ, ਛੇ ਸੱਤ ਚਿਮਟੇ ਇੰਨੇ ਆ ਖੜਦੰਮ ਜਿਹਾ ਏਡੇ ਏਡੇ ਵੱਡੇ। ਇਹ ਜ਼ਿਆਦਾ ਅਸੀਂ ਸ਼ੁਰੂ ਕੀਤਾ ਸੀ। ਢੋਲਕੀਆਂ ਦੋ ਗਾਂ ਜੋੜੀ ਵਿੱਚ ਆ ਕੀਬੋਰਡ ਵੱਜਦਾ ਪਿੱਛੇ, ਮਾਈਕਾਂ 'ਚ ਬੋਲਣ ਵਾਲੇ ਬੰਦੇ ਏਦਾਂ ਪੂਰਾ ਗਾਹ ਪਾ ਦਿੰਦੇ ਦੀਵਾਨ 'ਚ, ਫਿਰ ਨਜ਼ਾਰਾ ਆਉਂਦਾ ਸੀ। ਹੁਣ ਉਹ ਇੱਕ ਸਵਾਦ ਆਉਂਦਾ, ਇੱਕ ਲੋਰ ਆਉਂਦਾ, ਇੱਕ ਨਸ਼ਾ ਹੈ। ਤੇ ਸ਼ਰਾਬਾਂ ਨੇ ਘਰ ਪੱਟੇ ਬਹੁਤ ਹੈ, ਵਸਾਇਆ ਕਿਸੇ ਦਾ ਨਹੀਂ। ਤਾਂ ਕਰਕੇ ਛੱਡ ਦਿਓ ਇਹਨੂੰ, ਮਗਰੋਂ ਲਾਓ। ਜੇ ਕੋਈ ਪੀਣ ਵਾਲਾ ਵਿੱਚ ਹੈਗਾ ਕਿ ਸਾਡੇ ਗੇਟ ਅੱਗੇ ਲਿਖ ਕੇ ਲਾ, ਸਾਡਾ ਗੁਰਸਿੱਖਾਂ ਦਾ ਘਰ ਹੈ, ਇੱਥੇ ਸ਼ਰਾਬ ਪੀ ਕੇ ਕੋਈ ਨਾ। ਕੀ ਲਿਖਣਾ? ਸਾਡਾ ਗੁਰਸਿੱਖਾਂ ਦਾ ਘਰ ਹੈ, ਗੁਰੂ ਜੀ ਦੇ ਸਿੱਖਾਂ ਦਾ ਘਰ ਹੈ, ਇੱਥੇ ਕੋਈ ਸ਼ਰਾਬ ਪੀ ਕੇ ਨਾ। ਤੇ ਬਰਕਤ ਵੀ ਰਹੇਗੀ, ਸ਼ਰਾਬ ਨਿਕਲੀ ਰਹੇਗੀ ਘਰ ਦੇ ਵਿੱਚੋਂ। ਤੇਰਾ ਬੱਚਾ ਪੜ੍ਹੇਗਾ ਵੀ ਸ਼ਰਾਬ ਪੀ ਕੇ ਸਾਡੇ ਘਰ ਕੋਈ ਵੜਦਾ ਨਹੀਂ, ਵੱਡਾ ਹੋ ਕੇ ਬਚੇਗਾ। ਤੇ ਕੋਸ਼ਿਸ਼ ਕਰੋ। ਫਿਰ ਵਿੱਚ ਕਈ ਕਹਿਣਗੇ ਬਸ ਜਦੋਂ ਕੋਈ ਮਾੜੀ ਮੋਟੀ ਮਜਬੂਰੀ ਬਣ ਜਾਂਦੀ ਹੈ ਵਿਆਹ ਢੰਗ ਦੇ ਉੱਤੇ, ਬਾਕੀ ਉਦਾਂ ਤੇ ਨਹੀਂ। ਵਿੱਚ ਇਹ ਵੀ ਹੈਗੇ ਉਹ ਜਿਵੇਂ ਕਹਿੰਦੇ ਨਹੀਂ ਵੀ ਇੱਕ ਬੰਦੇ ਨੂੰ ਕਿਹਾ ਵੀ ਤੂੰ ਪੀਣੀ ਨਹੀਂ, ਕਹਿੰਦਾ ਨਹੀਂ ਪੀਂਦਾ। ਕਹਿੰਦਾ ਜੀ ਜਦੋਂ ਕੋਈ ਜ਼ੋਰ ਜ਼ਾਰ ਪਾਵੇ ਫੇਰ? ਕਹਿੰਦੇ ਚੱਲ ਫੇਰ ਮਾੜੀ ਮੋਟੀ ਪੀ ਲਿਆ ਕਰ, ਪਰ ਉਦਾਂ ਨਹੀਂ ਪੀਣੀ। ਉਹ ਦੋ ਕੁ ਮਹੀਨਿਆਂ ਬਾਅਦ ਫੇਰ ਮਿਲਿਆ, ਕਹਿੰਦੇ ਪੀਤੀ ਤੇ ਨਹੀਂ? ਕਹਿੰਦੇ ਨਾ ਹੁਣ ਨਹੀਂ ਪੀਂਦੇ ਜੀ ਆਪਾਂ, ਛੱਡਤੀ ਆ, ਬਿਲਕੁਲ ਨਹੀਂ ਪੀਂਦੇ, ਬਸ ਜਦੋਂ ਕੋਈ ਜ਼ੋਰ ਪਾਵੇ ਉਦੋਂ ਹੀ ਪੀਂਦੇ। ਕਹਿੰਦੇ ਆ ਬੰਦਾ ਕੌਣ ਹੈ? ਕਹਿੰਦੇ ਜ਼ੋਰ ਪਾਉਣ ਲਈ ਰੱਖਿਆ ਹੋਇਆ ਹੈ, ਜਿਹੜਾ ਇੱਕ ਨਾਲ ਲਈ ਫਿਰਦਾ, ਇਹ ਰੋਜ਼ ਜ਼ੋਰ ਪਾ ਦਿੰਦਾ, ਫਿਰ ਪੀਣੀ ਪੈਂਦੀ। ਪੀਣ ਵਾਲਿਆਂ ਨੇ ਤਾਂ ਕੁਝ ਨਾ ਕੁਝ ਵਿੱਚੋਂ ਕੱਢ ਹੀ ਲੈਣਾ ਹੁੰਦਾ। ਸੋ ਇਹਦੇ ਚੋਂ ਕੱਢਾਂਗੇ ਕੀ? ਕੁਛ ਨਹੀਂ ਨਿਕਲਣਾ। ਇਹਦੇ ਚੋਂ ਲੱਭਾਂਗੇ ਕੀ? ਇਹਦੇ ਵਿੱਚ ਕਿੱਲਿਆਂ ਦੇ ਕਿੱਲੇ ਗਵਾਚੇ ਵੇਖੇ, ਇਹ ਪਿਆਲੀ ਦੇ ਵਿੱਚ ਘਰ ਵਾਲੀਆਂ ਦੇ ਹਾਸੇ ਗਵਾਚੇ ਵੇਖੇ, ਬੱਚਿਆਂ ਦੇ ਹਾਸੇ ਗਵਾਚੇ ਵੇਖੇ, ਬੱਚਿਆਂ ਦੀਆਂ ਪੜ੍ਹਾਈਆਂ ਗਵਾਚਦੀਆਂ ਵੇਖੀਆਂ। ਇਹਨਾਂ ਸ਼ਰਾਬ ਦੀਆਂ ਪਿਆਲੀਆਂ ਚ ਉੱਜੜਦੇ ਤੇ ਵੇਖੇ ਆ, ਵਸਦੇ ਕਿਹੜੇ ਵੇਖੇ? ਇਹਦੇ ਚ ਕੱਖ ਨਹੀਂ ਨਿਕਲਦਾ। ਨਸ਼ਾ ਕਿਸੇ ਵੀ ਤਰ੍ਹਾਂ ਦਾ ਮਾੜਾ ਹੀ ਮਾੜਾ। ਨਸ਼ਾ ਕਰੋ ਗੁਰੂ ਜੀ ਦੇ ਗਿਆਨ ਦਾ, ਨਸ਼ਾ ਕਰੋ ਬਾਣੀ ਦਾ, ਨਸ਼ਾ ਕਰੋ ਪਿਆਰ ਦਾ। ਗੁਰੂ ਸਾਹਿਬ ਨੂੰ ਪਿਆਰ ਕਰੀਏ, ਇਹ ਵੀ ਨਸ਼ਾ ਹੀ ਹੁੰਦਾ, ਬੰਦਾ ਲੋਰਜੇ 'ਚ ਰਹਿੰਦਾ। ਪਿਆਰ ਦਾ ਨਸ਼ਾ ਕਰੋ।